ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦਾ ਤਿੰਨ ਧੜਿਆਂ ਦੇ ਵਿੱਚ ਵੰਡਿਆ ਜਾਣਾ। ਪਹਿਲਾ ਧੜਾ ਖੁਦ ਸ਼੍ਰੋਮਣੀ Akali Dal ਦੇ ਮੌਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਸ ਨੂੰ ਦਾਗੀ, ਤੇ ਦੂਸਰੇ ਪਾਸੇ ਹੁਣ ਕੌਮ ਵੱਲੋਂ ਭਗੌੜਾ ਧੜਾ ਵੀ ਕਿਹਾ ਜਾਣ ਲੱਗ ਪਿਆ ਹੈ। ਇੱਕ ਪਾਸੇ ਹੈ ਬਾਗੀ ਧੜਾ। ਬਾਗੀ ਧੜਾ ਕਹਿੰਦੇ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਸੀਂ ਭਗੌੜੇ ਨਹੀਂ। ਹਰ ਰੋਜ਼ ਉਹਨਾਂ ਵੱਲੋਂ ਪਲਟਵਾਰ ਕੀਤਾ ਜਾ ਰਿਹਾ ਹੈ। ਤੇ ਤੀਸਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ 2 ਦਸੰਬਰ 2024 ਨੂੰ 7 ਮੈਂਬਰੀ ਸ਼੍ਰੋਮਣੀ Akali Dal ਦੀ ਕਮੇਟੀ, ਜਿਸ ਦੇ ਵਿੱਚ ਹੁਣ ਪ੍ਰੈਜ਼ੈਂਟ ਜਿਹੜੇ 5 ਮੈਂਬਰ ਕਾਰਜਸ਼ੀਲ ਨੇ, ਜਿਨ੍ਹਾਂ ਵੱਲੋਂ ਵੱਡੇ ਪੱਧਰ ਤੇ ਇਹ ਭਰਤੀ ਨੂੰ ਪੂਰਾ ਕੀਤਾ ਜਾ ਰਿਹਾ ਹੈ। ਹਾਲਾਂਕਿ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਵਿਰਸਾ ਸਿੰਘ ਵਲਟੋਹਾ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਬਿਕਰਮਜੀਤ ਸਿੰਘ ਮਜੀਠੀਆ, ਬੀਬਾ ਹਰਸਿਮਰਤ ਕੌਰ ਬਾਦਲ, ਯਾਨੀ ਕਿ ਇਹਨਾਂ 5-6 ਵੱਡੇ ਆਗੂਆਂ ਨੇ ਰੱਜ ਕੇ ਭੰਡਿਆ ਸ਼੍ਰੋਮਣੀ Akali Dal ਦੇ ਬਾਗੀ ਧੜੇ ਨੂੰ ਅਤੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ 7 ਮੈਂਬਰੀ ਕਮੇਟੀ, ਜਿਸ ਦੇ ਆਲਰੇਡੀ 5 ਮੈਂਬਰ ਵਰਕਸ਼ੀਲ ਨੇ, Manpreet Ayali, Iqbal Singh ਝੂੰਦਾ, ਜੇ ਗੱਲ ਬੀਬਾ ਸਤਵੰਤ ਕੌਰ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਸੰਤਾ ਸਿੰਘ ਉਮੈਦਪੁਰੀ, ਜਿਨ੍ਹਾਂ ਨੂੰ ਬੜਾ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਕੌਮ ਵੱਲੋਂ, ਕਿਉਂਕਿ ਇਹਨਾਂ ਨੇ ਤਾਂ ਕਸਰ ਕੋਈ ਨਹੀਂ ਛੱਡੀ ਕਿ ਭਰਤੀ ਰੋਕੀ ਜਾਵੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਹਿ ਕੇ ਜਾਂ ਹੋਰ ਤਰ੍ਹਾਂ ਇਹਨਾਂ ਦੀ ਕਿਰਦਾਰ ਕੁਸ਼ੀ ਕਰਕੇ। ਲੇਕਿਨ ਜਿਨ੍ਹਾਂ ਦੇ ਨਾਲ ਕੌਮ ਹੈ, ਜਿਨ੍ਹਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹਨਾਂ ਨੂੰ ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਹੈ ਇਸ ਭਰਤੀ ਕਰਨ ਤੋਂ ਰੋਕ ਨਹੀਂ ਸਕਦੀ, ਕਿਉਂਕਿ ਭਰਤੀ ਲਗਭਗ ਨੇਪਰੇ ਚੜ੍ਹਨ ਦੇ ਕਿਨਾਰੇ ਤੇ ਹੈ। 15 ਅਤੇ 18 ਜੂਨ ਦੇ ਵਿੱਚ ਵਿੱਚ ਇਹ ਭਰਤੀ ਪੂਰੀ ਹੋ ਜਾਵੇਗੀ। ਇਸ ਭਰਤੀ ਦਾ ਸਾਰਾ ਵੇਰਵਾ ਸ਼੍ਰੋਮਣੀ Akali Dal ਦੀ ਵੈਬਸਾਈਟ ਉੱਤੇ ਵੀ ਜਾਰੀ ਕਰ ਦਿੱਤਾ ਜਾਵੇਗਾ, ਕਿਹੜੇ ਪਿੰਡ ਦੇ ਵਿੱਚੋਂ ਕਿੰਨੇ ਲੋਕ, ਕਿਹੜਾ ਨੰਬਰ, ਕਿਹੜਾ ਆਧਾਰ ਕਾਰਡ। ਤੇ ਦੂਸਰੇ ਪਾਸੇ ਬੋਗਸ ਭਰਤੀ ਦੇ ਨਾਲ ਸਮਝੌਤਾ ਨਹੀਂ, ਧੱਕੇ ਨਾਲ ਬਣੇ ਪ੍ਰਧਾਨ ਦੇ ਨਾਲ ਸਮਝੌਤਾ ਨਹੀਂ। ਇਸ ਨੂੰ ਲੈ ਕੇ ਅੱਜ ਉੱਚ ਪੱਧਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਕਮੇਟੀ ਦੇ ਪੰਜੇ ਮੈਂਬਰਾਂ ਵੱਲੋਂ ਮੀਟਿੰਗ ਹੋ ਰਹੀ ਹੈ ਮੋਗੇ ਦੇ ਵਿੱਚ। ਅੱਜ ਫਿਰ ਕੌਮ ਦੇ ਨਾਲ, ਸੰਗਤਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇਗਾ। Manpreet Ayali, Iqbal Singh ਝੂੰਦਾ, ਸੰਤਾ ਸਿੰਘ ਉਮੈਦਪੁਰੀ, ਯਾਨੀ ਕਿ ਸਾਰੇ ਪੰਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਥਾਪੇ ਹੋਏ ਗੁਰੂ ਦੇ ਸਿੰਘ ਅੱਜ ਆਉਣਗੇ ਮੋਗੇ ਦੇ ਵਿੱਚ। ਮੋਗੇ ਦੇ ਵਿੱਚ ਆ ਕੇ ਉਹਨਾਂ ਵੱਲੋਂ ਕੌਮ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਅਤੇ ਭਰਤੀ ਨੂੰ ਨੇਪਰੇ ਚਾੜ੍ਹਿਆ ਜਾਵੇਗਾ ਹਲਕਾ ਮੋਗਾ ਤੋਂ, ਕਿਉਂਕਿ ਹਲਕਾ ਮੋਗਾ ਵੀ ਇੱਕ ਸ਼੍ਰੋਮਣੀ Akali Dal ਦਾ ਗੜ੍ਹ ਮੰਨਿਆ ਜਾਂਦਾ ਹੈ, ਸ਼੍ਰੋਮਣੀ Akali Dal ਦਾ ਧੁਰਾ ਮੰਨਿਆ ਜਾਂਦਾ ਹੈ।
ਜਿਸ ਤਰ੍ਹਾਂ ਗਿੱਦੜਬਾਹਾ ਹੈ, ਉਸੇ ਤਰ੍ਹਾਂ ਮੋਗਾ ਵੀ ਦੂਜੇ ਨੰਬਰ ਤੇ ਆਉਂਦਾ ਹੈ। ਅੱਜ Manpreet Ayali ਨੇ ਕਿਹਾ ਕਿ ਹਰ ਵਰਕਰ ਦੀ ਸਲਾਹ ਲਈ ਜਾਵੇਗੀ, ਹਰ ਵਰਕਰ ਦੇ ਕੋਲੋਂ ਪੁੱਛਿਆ ਜਾਵੇਗਾ ਕਿ ਸ਼੍ਰੋਮਣੀ Akali Dal ਦੀ ਪੁਨਰ ਸੁਰਜੀਤੀ ਲਈ ਹੋਰ ਕਿਹੜੇ ਸਾਨੂੰ ਕੰਮ ਕਰਨੇ ਪੈਣਗੇ, ਕੌਮ ਦੀ ਰੱਖਿਆ ਕਿਵੇਂ ਕਰਨੀ ਹੈ, ਸ਼੍ਰੋਮਣੀ Akali Dal ਨੂੰ ਕਿਵੇਂ ਬਚਾਉਣਾ ਹੈ, ਨਵੇਂ ਪ੍ਰਧਾਨ ਦੀ ਚੋਣ ਕਿਵੇਂ ਕਰਨੀ ਹੈ। ਪਾਰਟੀ ਇੱਕ ਪਰਿਵਾਰ ਦੇ ਹੱਥ ਵਿੱਚ ਨਹੀਂ ਦੇਣੀ, ਪਾਰਟੀ ਨੂੰ ਪੰਥ ਚਲਾਵੇਗਾ ਸਮੁੱਚਾ। ਇਸ ਨੂੰ ਲੈ ਕੇ ਜ਼ੋਰ ਦੇ ਰਹੇ ਨੇ Manpreet Ayali ਅਤੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਬੜਾ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਭਰਤੀ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼ਾਮ ਤੱਕ ਕੀ ਫੈਸਲੇ ਹੁੰਦੇ ਨੇ, ਉਸ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਦਿਆਂਗੇ। ਅੱਜ ਵੱਡੇ ਫੈਸਲੇ ਲਏ ਜਾਣਗੇ, ਇਹ ਖਬਰਾਂ ਨਸ਼ਰ ਹੋ ਰਹੀਆਂ ਨੇ ਹਲਕਾ ਮੋਗੇ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ 5 ਮੈਂਬਰੀ ਕਮੇਟੀ ਦੇ ਦੁਆਰਾ।